ਸਤਿਨਾਮ ਵਾਹਿਗੁਰੂ ਸਾਹਿਬ ਜੀ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜੈ ਲੋਕ ਅਜਾਨ। ਤਾਂ ਸਿਉ ਟੂਟੀ ਕਿਉ ਬਨੈ, ਜਾ ਕੇ ਜੀ ਪਰਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਲੀ ਬਾਣੀ ਦੇ ਮੁਜੱਸਮੇ ਸ਼ਬਦ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਦਿਆਲਤਾ, ਕਿਰਪਾਲਤਾ, ਮਿਹਰਮਤ ਦਾ ਸਦਕਾ ਗੁਰ ਸ਼ਬਦ ਵਿਚਾਰ ਨਾਲ ਘਰ ਪਰਿਵਾਰਾਂ ਵਿੱਚ ਬੈਠੇ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਆਪਾਂ ਬਾਬਾ ਕਬੀਰ ਸਾਹਿਬ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਇਹ ਪਾਵਨ ਸ਼ਲੋਕ 217 ਨੰਬਰ ਦਾ ਵਿਚਾਰ ਔਰ ਮਨ ਨੂੰ ਇਸ ਬਾਬਤ ਜਾਣਨ ਲਈ ਕਿ ਦੋ ਤਰ੍ਹਾਂ ਦੇ ਸੰਸਾਰ ਵਿੱਚ ਪ੍ਰੀਤ ਹੈ, ਇੱਕ ਸੰਸਾਰ ਦੀ, ਇੱਕ ਨਿਰੰਕਾਰ ਦੀ। ਸੰਸਾਰ ਦੀ ਪ੍ਰੀਤ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਸ਼ਬਦ ਕਹਿ ਕੇ ਵੀ ਸੰਬੋਧਨ ਕੀਤਾ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਕਿ ਸੰਸਾਰ ਦੀ ਪ੍ਰੀਤ ਝੂਠ ਦੀ ਪ੍ਰੀਤ ਹੈ, ਤੇ ਜੇ ਪ੍ਰੀਤ ਕੋਈ ਝੂਠੀ ਆਖਿਆ ਤੇ ਕਿਸੇ ਪ੍ਰੀਤ ਨੂੰ ਸੱਚੀ ਵੀ ਤੇ ਆਖਿਆ ਹੀ ਹੋਏਗਾ ਨਾ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਕਿ ਸੰਸਾਰ ਦੀ ਜਿੰਨੀ ਪ੍ਰੀਤ ਹੈ ਇਹ ਝੂਠੀ ਹੈ। ਝੂਠੀ ਤੋਂ ਭਾਵ ਜਿੰਨਾ ਸਨੇਹ ਕਰਦੇ ਹਾਂ, ਜਿੰਨਾ ਪਿਆਰ ਕਰਦੇ ਹਾਂ, ਉਹੀ ਸਾਥ ਛੱਡ ਜਾਂਦਾ ਹੈ। ਕਿਤੇ ਸਰੀਰ ਕਰਕੇ, ਕਿਤੇ ਪਦਾਰਥਾਂ ਕਰਕੇ, ਕਿਤੇ ਗਿਲੇ ਸ਼ਿਕਵਿਆਂ ਕਰਕੇ, ਛੋਟੀਆਂ-ਛੋਟੀਆਂ ਬਾਤਾਂ ਕਰਕੇ ਪ੍ਰੀਤਾਂ ਟੁੱਟਦੀਆਂ ਨੇ, ਪ੍ਰੀਤਾਂ 'ਚ ਵਿਛੋੜੇ ਪੈਂਦੇ ਨੇ। ਪਰ ਇੱਕ ਪ੍ਰੀਤ ਐਸੀ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਕਿਤੇ ਤੇਰੀ ਬਣ ਆਵੇ, ਉਹ ਪ੍ਰੀਤ ਵਿੱਚ ਵਿਛੋੜਾ ਕਦੇ ਨਹੀਂ ਹੈ, ਉਸ ਪ੍ਰੀਤ ਵਿੱਚ ਘਾਟੇ ਕਦੇ ਨਹੀਂ ਹੈ। ਉਹ ਪ੍ਰੀਤ ਇਹੋ ਜਿਹੀ ਹੈ ਜਿਹਦੇ ਵਿੱਚ ਲਾਭ ਹੀ ਲਾਭ ਹੈ।
ਉਹ ਕੈਸੀ ਪ੍ਰੀਤ ਹੈ? ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿੱਦਣ ਸੱਚ ਨਾਲ ਪ੍ਰੀਤ ਬਣ ਗਈ ਗੁਰਮੁਖੋ, ਫਿਰ ਗਿਲੇ ਸ਼ਿਕਵੇ ਮੁੱਕ ਜਾਣਗੇ, ਉਲਾਮੇ ਮੁੱਕ ਜਾਣਗੇ, ਵੈਰ ਵਿਰੋਧ ਮੁੱਕ ਜਾਏਗਾ, ਕਿਉਂਕਿ ਫਿਰ ਤੇ ਇਹ ਭਾਵਨਾ ਬਣ ਜਾਣੀ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਪ੍ਰੀਤ ਕਰਨੀ ਆ ਜਾਵੇ ਗੁਰਮੁਖੋ, ਸਨੇਹ ਕਰਨਾ ਆ ਜਾਵੇ। ਪੁੱਛੀਏ ਇੱਕ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤੋਂ ਕਿ ਸਾਹਿਬ ਸੱਚੇ ਪਾਤਸ਼ਾਹ, ਤੁਸੀਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾਲ ਕਿਵੇਂ ਪੀੜ੍ਹੀ ਗੰਢ ਪਾਈ, ਕਿਵੇਂ ਪ੍ਰੀਤ ਕੀਤੀ, ਸਾਨੂੰ ਵੀ ਸਮਝਾਓ। ਤੇ ਬੜੇ ਪਿਆਰੇ ਸ਼ਬਦ ਵਰਤਦੇ ਨੇ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾ ਲਗ ਚਿਤ ਨਾ ਆਵੇ। ਭਾਈ ਲਹਿਣਾ ਜੀ ਕਹਿੰਦੇ ਨੇ, ਕਿਸੇ ਦਾ ਕੋਈ ਸੀ, ਕਿਸੇ ਦਾ ਕੋਈ ਸੀ, ਮੇਰਾ ਤੇ ਇੱਕ ਧੰਨ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਹੈ। ਸੱਚੀਆਂ ਪ੍ਰੀਤਾਂ ਦੇ ਵਣਜਾਰੇ, ਸੱਚ ਨਾਲ ਪ੍ਰੀਤ ਕਰਨ ਵਾਲੇ, ਸੱਚ ਨੂੰ ਪਿਆਰ ਕਰਨ ਵਾਲੇ ਗੁਰਮੁਖੋ ਬਹੁਤ ਘੱਟ ਨੇ, ਹੈਣ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਜਨ ਨਾਨਕ ਕੋਟਨ ਮੈਂ ਕੋ ਨਾਰਾਇਣ ਜੇ ਚੀਤ। ਕਰੋੜਾਂ ਚ ਕੋਈ ਇੱਕ ਅੱਧਾ ਏ ਜਿਹਦੀ ਪ੍ਰੀਤ ਸੱਚ ਨਾਲ, ਨਿਰੰਕਾਰ ਨਾਲ ਬਣਦੀ ਹੈ। ਬਹੁਤੀ ਵਾਰੀ ਪ੍ਰੀਤ ਦਾ ਸੰਬੰਧ ਗੁਰਮੁਖੋ ਖਾਣ ਪੀਣ ਨਾਲ, ਪਦਾਰਥਾਂ ਨਾਲ, ਸਵਾਰਥ ਤੇ ਖੜਾ ਹੁੰਦਾ ਹੈ। ਹਰ ਮਨੁੱਖ ਕਿਸੇ ਨਾਲ ਪ੍ਰੀਤ ਰੱਖਦਾ ਹੈ ਗੁਰਮੁਖੋ, ਬਹੁਤ ਘੱਟ ਵੇਖਿਆ ਹੋਵੇਗਾ ਕਿ ਉਸ ਪ੍ਰੀਤ ਦੇ ਵਿੱਚ ਸਵਾਰਥ ਨਾ ਹੋਵੇ, ਉਸ ਪ੍ਰੀਤ ਵਿੱਚ ਮਤਲਬ ਨਾ ਹੋਵੇ, ਉਸ ਪਿਆਰ ਦੇ ਵਿੱਚ ਵਪਾਰ ਨਾ ਹੋਵੇ। ਤੇ ਸੱਚ ਜਾਣਿਓ ਗੁਰਮੁਖੋ, ਜਿੱਥੇ ਵਪਾਰ ਹੈ ਉੱਥੇ ਪਿਆਰ ਨਹੀਂ ਹੋ ਸਕਦਾ, ਤੇ ਜਿੱਥੇ ਪਿਆਰ ਹੈ ਉੱਥੇ ਵਪਾਰ ਨਹੀਂ ਹੁੰਦਾ। ਦੁਨੀਆ ਨੇ ਵਪਾਰ ਕੀਤਾ ਤੇ ਪਿਆਰ ਨੂੰ ਵੀ ਵਪਾਰ ਦੀ ਤੱਕੜੀ 'ਚ ਤੋਲ ਕੇ ਦੇਖਦੇ ਨੇ। ਜਿਵੇਂ ਸਮਾਜ ਵਿੱਚ ਕੁਝ ਖਰੀਦਿਆ ਜਾਂਦਾ ਨਾ, ਕੁਝ ਦੇ ਕੇ ਕੁਝ ਲਿਆ ਜਾਂਦਾ ਹੈ, ਠੀਕ ਇਸੇ ਤਰ੍ਹਾਂ ਅੱਜ ਦੀ ਧਰਮ ਦੀ ਦੁਨੀਆ ਦੇ ਵਿੱਚ ਵੀ ਬਹੁਤਾਤ ਇਹੋ ਜਿਹੇ ਹਨ ਜਿਨ੍ਹਾਂ ਨੇ ਰੱਬ ਨੂੰ ਵੀ ਇਹਨਾਂ ਪਦਾਰਥਾਂ ਰਾਹੀਂ ਖਰੀਦਣ ਦਾ ਯਤਨ ਕੀਤਾ। ਸਮੁੱਚੀ ਬਾਣੀ ਨੂੰ ਪੜ੍ਹੀਏ ਤੇ ਸਾਹਿਬ ਸੱਚੇ ਪਾਤਸ਼ਾਹ ਤੇ ਇੱਥੋਂ ਤੱਕ ਸ਼ਬਦ ਵਰਤਦੇ ਨੇ, ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੇ ਵਿਟੋਂ ਰਹਿ ਲੋਕ ਵਿਲ ਲਾਏ। ਨਿਰੰਕਾਰ ਅਮੋਲਕ ਹੈ, ਉਹਨੂੰ ਮੁੱਲ ਦੇ ਕੇ ਖਰੀਦਿਆ ਹੀ ਨਹੀਂ ਜਾ ਸਕਦਾ।
ਔਰ ਗੁਰਬਾਣੀ ਨੂੰ ਪੜ੍ਹੀਏ, ਪਾਤਸ਼ਾਹ ਜੀ ਕਹਿੰਦੇ ਨੇ, ਕਿਤਨਾ ਵੀ ਕੋਈ ਧਨਵਾਨ ਕਿਉਂ ਨਾ ਹੋ ਜਾਵੇ, ਕਿਤਨੀ ਵੀ ਕੋਈ ਸੰਪਤੀ ਦਾ ਮਾਲਕ ਕਿਉਂ ਨਾ ਹੋ ਜਾਵੇ, ਉਹਨੂੰ ਖਰੀਦਿਆ ਹੀ ਨਹੀਂ ਜਾ ਸਕਦਾ। ਤੇ ਕੀ ਜਿਹਨੂੰ ਖਰੀਦਿਆ ਨਹੀਂ ਜਾ ਸਕਦਾ, ਜਿਹਦੇ ਨਾਲ ਸਾਂਝ ਨਹੀਂ ਬਣ ਸਕਦੀ, ਫਿਰ ਉਹਨੂੰ ਪ੍ਰਾਪਤ ਕਿਵੇਂ ਕੀਤਾ ਜਾਵੇ? ਕੋਈ ਵਸਤੂ, ਕੋਈ ਇਹੋ ਜਿਹੀ ਸ਼ੈ ਤੇ ਹੋਵੇਗੀ ਨਾ ਜਿਹਦੇ ਨਾਲ ਉਹ ਵਸ ਵਿੱਚ ਆਉਂਦਾ ਹੋਵੇਗਾ, ਜਿਹਦੇ ਨਾਲ ਉਹਦੀ ਪ੍ਰੀਤ, ਉਹਦੇ ਨਾਲ ਸਾਂਝ ਬਣ ਸਕਦੀ ਹੋਵੇਗੀ। ਤੇ ਫਿਰ ਗੁਰੂ ਸਾਹਿਬ ਬਾਣੀ ਅੰਦਰ ਬਖਸ਼ਿਸ਼ ਕਰਕੇ ਬੜੇ ਪਿਆਰ ਨਾਲ ਸਮਝਾਉਂਦੇ ਨੇ, ਮਨ ਦੇ RAM ਲਿਆ ਹੈ ਮੋਲ। ਮਨ ਦੇਣਾ ਪੈਂਦਾ ਹੈ, ਭਾਵੇਂ ਕਿ ਇਹ ਮਨ ਵੀ ਉਹਦਾ ਹੀ ਹੈ। ਇਹ ਜਿੰਨਾ ਜੋ ਕੁਝ ਸਾਨੂੰ ਮਿਲਿਆ ਹੈ ਨਾ, ਸਭ ਕੁਝ ਉਹਦਾ ਦਿੱਤਾ ਹੋਇਆ ਹੈ। ਉਹਦੇ ਦਿੱਤੇ ਨੂੰ ਹੀ ਉਹਦੇ ਅੱਗੇ ਰੱਖ ਕੇ ਉਹਦਾ ਧੰਨਵਾਦ ਕਰਦੇ, ਉਹਦੇ ਅੱਗੇ ਬੇਨਤੀ ਕਰਦੇ, ਉਹਦੇ ਅੱਗੇ ਮਿੰਨਤ ਕਰ ਲੈ ਕਿ ਰੱਬ ਜੀ, ਮੈਂ ਸਭ ਯਤਨਾਂ ਨਾਲ ਦੇਖ ਲਿਆ, ਤੁਸੀਂ ਵਸ ਵਿੱਚ ਆਉਣ ਵਾਲੇ ਨਹੀਂ। ਨਾ ਤੂੰ ਆਵੇਂ ਵਸ ਬਹੁਤ ਕਿਨਾਵਣੇ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ, ਨਾ ਤੂੰ ਆਵੇਂ ਵਸ ਕਿਤੈ ਸਿਆਣਪੈ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਤੇਰੀ ਇਬਾਦਤ ਵਿੱਚ ਕੋਈ ਜੁੜ ਗਿਆ, ਤੇਰੇ ਪਿਆਰ ਵਿੱਚ ਕੋਈ ਜੁੜ ਗਿਆ ਗੁਰਮੁਖੋ, ਸੱਚਮੁੱਚ ਜਿਨ੍ਹਾਂ ਨੇ ਪਿਆਰ ਪਾਇਆ, ਜਿਨ੍ਹਾਂ ਨੇ ਨੇਹ ਕੀਤਾ ਗੁਰਮੁਖੋ, ਉਹਨਾਂ ਦੀ ਫਿਰ ਕਹਾਣੀ, ਉਹਨਾਂ ਦੀ ਗਾਥਾ, ਉਹਨਾਂ ਬਾਰੇ ਕਹਿਣਾ ਕਥਨ ਵੀ ਬਹੁਤ ਮੁਸ਼ਕਲ ਹੈ। ਨਿਤਾ ਪ੍ਰਤੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜਦੋਂ ਇਹਨਾਂ ਪਾਵਨ ਬੋਲਾਂ ਨਾਲ ਸਿੱਖ ਸਾਂਝ ਪਾਉਂਦਾ ਏ, ਜਿੱਥੇ ਪੜ੍ਹਦਾ ਏ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਮੰਨਣ ਵਾਲੇ ਦੀ ਅਵਸਥਾ, ਮੰਨਣ ਵਾਲੇ ਦੀ ਉਸ ਖੇਡ ਨੂੰ ਕੋਈ ਬਿਆਨ ਕਰ ਹੀ ਨਹੀਂ ਸਕਦਾ, ਕੀ ਕੋਈ ਆਖੇਗਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਜਿਨ੍ਹਾਂ ਨੂੰ ਨਿਰੰਕਾਰ ਵਿਸਰਦਾ ਨਹੀਂ, ਜਿਨ੍ਹਾਂ ਦੀ ਉਹਦੇ ਨਾਲ ਸਾਂਝ ਬਣ ਗਈ ਗੁਰਮੁਖੋ, ਉਹ ਤੇ ਵਿਸਾਰਦਾ ਹੀ ਨਹੀਂ। ਦੋ ਤਰ੍ਹਾਂ ਦੇ ਲੋਕ ਤੁਹਾਨੂੰ ਦੁਨੀਆ ਤੇ ਮਿਲਣਗੇ ਗੁਰਮੁਖੋ, ਇੱਕ ਉਹ ਜਿਹੜੇ ਚੇਤੇ ਹੀ ਨਹੀਂ ਕਰਦੇ ਤੇ ਇੱਕ ਉਹ ਜਿਹਨਾਂ ਨੂੰ ਭੁੱਲਿਆ ਹੀ ਨਹੀਂ। ਉਹਨਾਂ ਦੀ ਜ਼ਿੰਦਗੀ ਦੀ ਅਵਸਥਾ ਹੁੰਦੀ ਆ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਹਰ ਘੜੀ ਚੇਤੇ ਕਰਦੇ ਨੇ, ਉਹ ਤੇ ਪੜ੍ਹਦੇ ਹੀ ਰਹਿੰਦੇ ਨੇ, ਆਖਾਂ ਜੀਵਾਂ ਵਿਸਰੈ ਮਰ ਜਾਉ। ਉਹਦਾ ਵਿਸਰਨਾ ਉਸ ਪਿਆਰੇ ਲਈ, ਉਸ ਜਗਿਆਸੂ ਲਈ ਮੌਤ ਦਾ ਕਾਰਨ ਬਣ ਜਾਂਦਾ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪ੍ਰੀਤ ਦੋ ਤਰ੍ਹਾਂ ਦੀ ਆ, ਸੰਸਾਰ ਦੀ ਪ੍ਰੀਤ, ਇੱਕ ਨਿਰੰਕਾਰ ਦੀ ਪ੍ਰੀਤ। ਸਾਹਿਬ ਪਾਤਸ਼ਾਹ ਕਹਿੰਦੇ ਨੇ, ਸੰਸਾਰ ਦੀ ਪ੍ਰੀਤ ਕਿਸੇ ਸਵਾਰਥ, ਕਿਸੇ ਮਤਲਬ ਤੇ ਖੜੀ ਹੈ ਗੁਰਮੁਖੋ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ, ਪਰ ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਗੁਰੂ ਦੀ ਪ੍ਰੀਤ ਸਿੱਖ ਨਾਲ ਕੈਸੀ ਹੈ, ਸੰਸਾਰ ਦੀ ਪ੍ਰੀਤ ਕੈਸੀ ਹੈ, ਇੱਕ ਉਹ ਨੇ ਗੁਰਮੁਖੋ। ਅੱਜ ਮਾਂ ਆਪਣੇ ਧੀ ਪੁੱਤਰ ਨੂੰ ਪਾਲ ਰਹੀ ਹੈ ਤੇ ਇਸ ਆਸ ਵਿੱਚ ਪਾਲ ਰਹੀ ਹੈ ਕਿ ਵੱਡਾ ਹੋਏ ਧਨ ਖਾਟ ਦੇ ਘਰ ਭੋਗ ਬਿਲਾਸਾ, ਮੇਰੇ ਬਜ਼ੁਰਗ ਦੇ ਵਿੱਚ ਮੇਰੀ ਇਹ ਡੰਗੋਰੀ ਮੇਰਾ ਆਸਰਾ ਬਣੇਗਾ। ਅੱਛੀ ਬਾਤ ਹੈ, ਚੰਗੀ ਗੱਲ ਹੈ ਕਿ ਜਿਹੜੇ ਬੱਚੇ ਆਪਣੇ ਮਾਂ-ਬਾਪ ਦਾ ਸਤਿਕਾਰ ਕਰਦੇ ਨੇ, ਜਿਨ੍ਹਾਂ ਨੂੰ ਸਾਰ ਹੈ ਕਿ ਕਦੇ ਸਾਡੇ ਮਾਂ-ਬਾਪ ਨੇ ਸਾਡੀ ਪ੍ਰਤਪਾਲਣਾ, ਸਾਡਾ ਸੰਭਾਲ, ਤੇ ਅੱਜ ਅਸੀਂ ਉਹਨਾਂ ਦੀ ਦੇਖ ਰੇਖ ਦੇਖਭਾਲ ਕਰੀਏ, ਬਹੁਤ ਅੱਛੀ ਬਾਤ ਹੈ, ਬੜੀ ਚੰਗੀ ਗੱਲ ਹੈ। ਪਰ ਸਾਹਿਬ ਸੱਚੇ ਪਾਤਸ਼ਾਹ ਬਾਣੀ ਅੰਦਰ ਇਹ ਵੀ ਸ਼ਬਦ ਆਖਦੇ ਨੇ, ਤੇਰੀ ਪ੍ਰੀਤ ਤੇਰੇ ਮਾਂ-ਬਾਪ ਨਾਲ ਸੀ, ਤੇਰੀ ਪ੍ਰੀਤ ਤੇਰੇ ਧੀਆਂ ਪੁੱਤਰਾਂ ਨਾਲ ਸੀ। ਤੇ ਇਸ ਧਰਤੀ ਦੇ ਖਿੱਤੇ ਤੇ ਗੁਰਮੁਖੋ ਕਿਤੇ ਮਾਂ-ਬਾਪ ਵਿਛੜ ਰਿਹਾ ਹੈ, ਕਿਤੇ ਧੀਆਂ ਪੁੱਤਰ ਵਿਛੜ ਰਹੇ ਨੇ, ਸਦੀਵੀ ਪ੍ਰੀਤ ਥੋੜਾ ਹੈ। ਇਹੀ ਕਾਰਨ ਹੈ ਗੁਰਮੁਖੋ, ਗੁਰਬਾਣੀ ਅੰਦਰ ਇਹ ਪਾਵਨ ਬਚਨ ਜਦੋਂ ਅਸੀਂ ਪੜ੍ਹਦੇ ਹਾਂ ਨਾ ਕਿ ਦੁਨੀਆ ਦੇ ਵਿੱਚ ਹਰ ਰਿਸ਼ਤਾ ਜਿਹੜਾ ਹੈ ਜੇ ਸਰੀਰ ਕਰਕੇ ਤੋੜ ਨਿਭ ਗਿਆ ਤੇ ਫਿਰ ਆਤਮਾ ਦਾ ਇੱਕ ਦੂਜੇ ਨਾਲ ਮਿਲਾਪ, ਸਾਥੀ ਬਣ ਜਾਣਾ ਬੜੀ ਔਖੀ ਖੇਡ ਆ। ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਇੱਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ। ਪਤੀ ਪਤਨੀ ਉਹਨੂੰ ਕਹਿੰਦੇ ਨੇ ਗੁਰਮੁਖੋ ਜਿੱਥੇ ਵਿਚਾਰ ਇੱਕ ਹੋ ਜਾਵੇ, ਜਿੱਥੇ ਸੋਚ ਇੱਕ ਹੋ ਜਾਵੇ, ਜਿੱਥੇ ਇਖਲਾਕੀ ਜੀਵਨ ਹੋ ਜਾਵੇ। ਪਤੀ ਪਤਨੀ ਉਹਨੂੰ ਨਹੀਂ ਕਹਿੰਦੇ ਕਿ ਦੋ ਸਰੀਰ ਬੈਠੇ ਨੇ ਤੇ ਗੁਰੂ ਸਾਹਿਬ ਨੇ ਪ੍ਰਵਾਨ ਕਰ ਲਏ। ਨਹੀਂ, ਪਾਤਸ਼ਾਹ ਕਹਿੰਦੇ ਨੇ ਟੂ ਬਾਡੀਜ਼ ਵਨ ਸੋਲ, ਆਤਮਾ ਇੱਕ ਹੋਵੇ, ਸਰੀਰ ਦੋ ਹੋਣ, ਵਿਚਾਰ ਇੱਕ ਹੋ ਜਾਵੇ। ਗੁਰਮੁਖੋ ਰੂਹਾਂ ਦੀ ਖੇਡ ਸੀ, ਜਿਹਨੂੰ ਦਾਨੇ ਲੋਕ ਕਿਹਾ ਕਰਦੇ ਸਨ, ਦਿਲਾਂ ਨੂੰ ਦਿਲਾਂ ਦੀ ਸਾਂਝ ਹੁੰਦੀ ਹੈ। ਇਹ ਪਿਆਰ, ਇਹ ਮੁਹੱਬਤ, ਇਹ ਇਤਫਾਕ ਅੱਜ ਸਾਨੂੰ ਰਿਸ਼ਤੇਦਾਰਾਂ ਵਿੱਚ, ਸਾਨੂੰ ਸੱਜਣਾ ਮਿੱਤਰਾਂ ਵਿੱਚ ਨਜ਼ਰ ਨਹੀਂ ਆਉਂਦਾ ਗੁਰਮੁਖੋ। ਤੇ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੇ ਬਾਤਾਂ ਸਦੀਆਂ ਪਹਿਲਾਂ ਸਾਡੀ ਝੋਲੀ ਦਾਤ ਪਾ ਦਿੱਤੀ ਹੈ ਕਿ ਇੱਕ ਪ੍ਰੀਤ ਉਹ ਹੈ ਜਿਹੜੀ ਸਿਰਫ ਸਵਾਰਥ ਤੇ ਖੜੀ ਹੈ, ਸਿਰਫ ਪਦਾਰਥ ਮਟੀਰੀਅਲ ਤੇ ਖੜੀ ਹੈ। ਮਿੱਤਰ ਸਾਂਝ ਬਣਾ ਰਿਹਾ ਹੈ ਜਿੰਨਾ ਚਿਰ ਤੱਕ ਖਾਣ ਨੂੰ ਮਿਲ ਰਿਹਾ ਹੈ, ਪਹਿਨਣ ਨੂੰ ਮਿਲ ਰਿਹਾ ਹੈ, ਹੰਢਾਉਣ ਨੂੰ ਮਿਲ ਰਿਹਾ ਹੈ। ਮਿੱਤਰਤਾ ਬਹੁਤ ਗੂੜ੍ਹੀ ਹੈ, ਬੜੀ ਪੀੜ੍ਹੀ ਗੰਢ ਹੈ, ਬੜਾ ਪਿਆਰ ਹੈ, ਬੜੀ ਸਾਂਝ ਹੈ, ਕਿਉਂਕਿ ਖਾਣ ਨੂੰ ਮਿਲ ਰਿਹਾ। ਪਰ ਜਿੱਦਣ ਖਾਣ ਨੂੰ ਨਾ ਮਿਲਿਆ, ਜਿੱਦਣ ਸਵਾਰਥ ਪੂਰਾ ਹੁੰਦਾ ਨਜ਼ਰ ਨਾ ਆਇਆ ਗੁਰਮੁਖੋ, ਉਦਣ ਕਹਾਣੀ ਵਿਗੜਦੀ ਹੈ। ਆਪਣੇ ਬੇਗਾਨੇ ਹੋ ਜਾਂਦੇ ਨੇ, ਕਿਤੇ ਮੁਸ਼ਕਲ ਬਣ ਜਾਵੇ, ਕਿਤੇ ਮੁਸੀਬਤ ਬਣ ਜਾਵੇ। ਇਸ ਕਰਕੇ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਆਖਦੇ ਨੇ, ਤੂੰ ਮਿੱਤਰ ਹੀ ਉਹਨੂੰ ਬਣਾ, ਤੂੰ ਸਾਂਝ ਹੀ ਉਹਦੇ ਨਾਲ ਕਰ ਜਿਹੜਾ ਸਦੀਵੀ ਹੈ, ਜਿਹੜਾ ਤੇਰਾ ਸਾਥ ਛੱਡਦਾ ਹੀ ਨਹੀਂ। ਦੁਨਿਆਵੀ ਰਿਸ਼ਤੇ, ਦੁਨਿਆਵੀ ਖੇਡਾਂ ਤੇ ਕਿੱਥੋਂ ਤੱਕ ਸਾਥ ਦਿੰਦੀਆਂ ਨੇ ਗੁਰਮੁਖੋ।
ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਰਿਸ਼ਤੇਦਾਰ। ਪੇ ਭੱਜ ਖਲੇ ਸਭੋ ਭੱਜੇ ਆਸਰਾ, ਸਭ ਆਸਰੇ ਸਾਥ ਛੱਡ ਜਾਂਦੇ ਨੇ। ਚੁੱਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਸਾਹਿਬ ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਜਾਣ। ਮਿੱਤਰ ਉਹਨੂੰ ਬਣਾ ਜਿਹੜਾ ਤੇਰਾ ਸਾਥ ਹੀ ਨਹੀਂ ਛੱਡਦਾ, ਜਿਹੜਾ ਹਰ ਵੇਲੇ ਹਰ ਪਲ ਹਰ ਘੜੀ ਤੇਰੇ ਨਾਲ ਹੈ। ਉਹਦਾ ਤੇਰੇ ਸੁੱਖਾਂ ਦੇ ਨਾਲ ਕੋਈ ਸਨੇਹ ਨਹੀਂ, ਕੋਈ ਸਾਂਝ ਨਹੀਂ ਹੈ, ਉਹ ਤੈਨੂੰ ਪਿਆਰ ਕਰਦਾ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਪ੍ਰੀਤ ਲਾਗੀ ਪ੍ਰੀਤ ਸੁਜਾਨ ਸਿਉ, ਬਾਬਾ ਕਬੀਰ ਸਾਹਿਬ ਜੀ, ਕਿ ਜਿੱਦਣ ਮੇਰੀ ਨਿਰੰਕਾਰ ਨਾਲ, ਮੇਰੀ ਸੱਚੇ ਨਾਲ, ਮੇਰੀ ਉਸ ਅਕਾਲ ਨਾਲ ਸਾਂਝ ਬਣ ਗਈ, ਪਿਆਰ ਬਣ ਗਿਆ, ਵਰਜੈ ਲੋਕ ਆ ਜਾਣ, ਫਿਰ ਲੋਕ ਆ ਜਾਂਦੇ ਨੇ ਵਰਜਣ ਵਾਸਤੇ। ਲੋਕਾਂ ਦਾ ਵਰਜਣਾ ਕਿਵੇਂ ਆ ਗੁਰਮੁਖ? ਇੱਕ ਛੋਟੀ ਜਿਹੀ ਗਾਥਾ ਆਪਾਂ ਸਿੱਖ ਇਤਿਹਾਸ ਅੰਦਰੋਂ ਸਮਝਣ ਲਈ, ਜਾਣਨ ਲਈ ਯਤਨ ਕਰੀਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਥੀ ਹੈ ਭਾਈ ਮਰਦਾਨਾ ਜੀ। ਉਹ ਮਹਾਨ ਸ਼ਖਸੀਅਤ ਗੁਰਮੁਖੋ, ਕਿਤੇ ਦੋਸਤੀ ਕਿਤੇ ਮਿੱਤਰਤਾ ਦੇਖਣੀ ਹੋਵੇ ਤੇ ਮੈਂ ਅਕਸਰ ਬੇਨਤੀ ਕਰਦਾ, ਗੁਰੂ ਨਾਨਕ ਸਾਹਿਬ ਦੀ ਭਾਈ ਮਰਦਾਨੇ ਦੇ ਨਾਲ ਜੈਸੀ ਯਾਰੀ ਆ। ਕਿਸੇ ਅਦੀਬ ਦੇ ਲਿਖੇ ਹੋਏ ਬੋਲ ਗੁਰਮੁਖੋ, ਦੁਨੀਆ ਵਾਲਿਓ ਇੱਕ ਵਾਰੀ ਆ ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਉਸ ਸ਼ੂਦਰ ਕਹਿ ਦੁਰਕਾਰੇ ਨੂੰ ਜਾਂ ਬਾਬਾ ਗਲ ਨਾਲ ਲਾਉਂਦਾ ਏ, ਮਰਦਾਨੇ ਵਰਗਾ ਯਾਰ ਗੁਰੂ ਨਾਨਕ ਦੇ ਹਿੱਸੇ ਆਉਂਦਾ ਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹਿੱਸੇ ਆਈ ਉਹ ਸ਼ਖਸੀਅਤ ਗੁਰਮੁਖੋ, ਜਿਹਨੇ ਜ਼ਾਤ ਪਾਤ ਨਹੀਂ ਦੇਖੀ, ਜਿਹਨੇ ਕੁੱਲ ਨਹੀਂ ਦੇਖੀ, ਜਿਹਨੇ ਬਰਾਦਰੀ ਨਹੀਂ ਦੇਖੀ, ਸਿਰਫ ਖੇਡ ਅੰਦਰ ਦੀ ਸਾਂਝ ਬਣ ਗਈ ਗੁਰਮੁਖੋ। ਜਿੱਥੋਂ ਅਸੀਂ ਪਹਿਲਾਂ ਬੇਨਤੀ ਕੀਤੀ ਸੀ ਰੂਹਦਾਰੀ, ਰੂਹਾਂ ਦੇ ਮਿੱਤਰ ਕਦੇ ਵੀ ਸਾਥ ਨਹੀਂ ਛੱਡਦੇ ਗੁਰਮੁਖੋ। ਕੁਝ ਹੋ ਜਾਵੇ, ਘਾਟੇ ਪੈ ਜਾਣ, ਮੁਸ਼ਕਲਾਂ ਆ ਜਾਣ, ਮੁਸੀਬਤਾਂ ਆ ਜਾਣ। ਔਰ ਮੈਂ ਬੇਨਤੀ ਕਰਾਂ ਗੁਰਮੁਖੋ, ਮੁਸੀਬਤ ਵਿੱਚ ਬੰਦਾ ਦੋ ਸ਼ਖਸਾਂ ਨੂੰ ਹਮੇਸ਼ਾ ਚੇਤੇ ਰੱਖਦਾ, ਇੱਕ ਜਿਹਨੇ ਸਾਥ ਦਿੱਤਾ ਹੋਵੇ, ਇੱਕ ਜਿਹਨੇ ਪਿੱਠ ਵਿਖਾਈ ਹੋਵੇ। ਤੇ ਬੇਨਤੀ ਹੈ ਗੁਰਮੁਖੋ, ਜਿਹਨੇ ਕਦੇ ਸਾਥ ਦਿੱਤਾ ਹੋਵੇ ਨਾ, ਉਹਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ। ਕਈ ਵਾਰੀ ਤੁਸੀਂ ਸਮਾਜ ਵਿੱਚ ਵੇਖਿਆ ਹੋਣਾ ਕਿ ਕਿਸੇ ਬੰਦੇ ਨੂੰ 10,000 ਦੀ ਲੋੜ ਸੀ, 10 ਲੱਖ ਦੀ ਲੋੜ ਸੀ, ਐਸੇ ਸੱਜਣ ਮਿਲਦੇ ਨੇ ਗੁਰਮੁਖੋ, ਉਹ ਦੇ ਸਕਦੇ ਸਨ ਪਰ ਦਿੱਤਾ ਨਹੀਂ। ਤੇ ਜਿਹਦੇ ਤੋਂ ਆਸ ਵੀ ਨਹੀਂ ਸੀ ਕੀਤੀ ਜਾ ਸਕਦੀ, ਕਿਤੇ ਉਹ ਆਸਰਾ ਬਣ ਜਾਵੇ, ਉਹ ਸਾਥ ਦੇ ਜਾਵੇ। ਕੱਲ੍ਹ ਨੂੰ ਉਸ ਕੋਲ ਚਾਰ ਛਿੱਲੜ ਚਾਰ ਦਮੜੀਆਂ ਵੱਧ ਆ ਜਾਣ, ਤੇ ਉਹ ਜਿਹੜਾ ਉਦੋਂ 10 ਲੱਖ ਨਹੀਂ ਸੀ ਦੇ ਰਿਹਾ, 10,000 ਨਹੀਂ ਸੀ ਦੇ ਰਿਹਾ, ਅੱਜ ਕਹਿੰਦਾ ਮੈਂ ਤੈਨੂੰ ਲੱਖ ਦੇਣ ਨੂੰ ਤਿਆਰ ਹਾਂ।
ਫਿਰ ਉੱਥੇ ਉਸ ਬੰਦੇ ਨੂੰ ਸਮਝਣਾ ਚਾਹੀਦਾ ਹੈ, ਉਹਨੂੰ ਦੱਸਣਾ ਚਾਹੀਦਾ ਹੈ ਕਿ ਅੱਜ ਤੇਰੇ ਲੱਖ ਦੀ ਲੋੜ ਨਹੀਂ, ਉਦੋਂ ਤੇਰੇ 10,000 ਦੀ ਲੋੜ ਸੀ। ਖੇਡ ਇਹ ਨਹੀਂ ਹੈ ਗੁਰਮੁਖੋ ਕਿ ਕੌਣ ਕਿਸ ਵੇਲੇ ਕਿੰਨਾ ਹਾਲਾਤਾਂ 'ਚ ਮਦਦ ਕਰਦਾ ਹੈ। ਖੇਡ ਇਹ ਹੈ ਗੁਰਮੁਖੋ ਕਿ ਤੁਹਾਡੀ ਸਾਰ ਕਿਹਨੇ ਲਈ ਹੈ, ਤੁਹਾਨੂੰ ਸਮਝਿਆ ਕੌਣ ਹੈ, ਤੁਹਾਡੇ ਤੇ ਫੇਥ, ਤੁਹਾਡੇ ਤੇ ਭਰੋਸਾ ਕਿਹਨੇ ਕੀਤਾ। ਇਸ ਕਰਕੇ ਜੇ ਕਿਸੇ ਨੇ ਤੁਹਾਡੇ ਤੇ ਅਹਿਸਾਨ ਕੀਤਾ, ਤੁਹਾਡਾ ਭਲਾ ਕੀਤਾ ਹੈ, ਤੇ ਉਹਦਾ ਅਹਿਸਾਨ ਕਦੇ ਨਾ ਭੁੱਲਿਓ, ਨਹੀਂ ਤੇ ਮਾਲਕ ਦੇ ਘਰ ਥਾਂ ਕੋਈ ਨਹੀਂ ਮਿਲਣੀ। ਕਿਉਂ? ਕਿਉਂਕਿ ਸਾਹਿਬ ਸੱਚਾ ਪਾਤਸ਼ਾਹ ਕਹਿੰਦਾ, ਮੈਂ ਅਹਿਸਾਨ ਫਰਾਮੋਸ਼, ਜਿਹੜੇ ਕਿਸੇ ਦਾ ਦਿੱਤਾ ਵਿਸਾਰ ਦਿੰਦੇ ਨੇ, ਮੈਂ ਉਹਨਾਂ ਕਿਰਤ ਘਣਾਂ ਨੂੰ ਆਪਣੇ ਘਰ ਥਾਂ ਨਹੀਂ ਦਿੰਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿੱਤਰਤਾ, ਗੁਰੂ ਨਾਨਕ ਸਾਹਿਬ ਦੀ ਯਾਰੀ ਦਾ ਜਿੰਨਾ ਵੀ ਇਤਿਹਾਸ ਪੜ੍ਹੀਏ ਗੁਰਮੁਖੋ, ਸਦਕੇ ਜਾਈਏ। ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਰਾਏ ਭੋਇੰ ਦੀ ਤਲਵੰਡੀ ਤੇ ਵਿਚਰਦੇ ਨੇ। 10 ਸਾਲ ਉਮਰਾਂ ਕਰਕੇ ਵੱਡੇ ਨੇ, ਭਾਈ ਜੀ ਕਹਿ ਕੇ ਸੰਬੋਧਨ ਕਰਦੇ ਨੇ, ਭਾਈ ਮਰਦਾਨਾ ਜੀ। ਭਾਈ ਦਾ ਮਤਲਬ ਕੀ ਹੁੰਦਾ? ਭਰਾ। ਤੇ ਸੱਚਮੁੱਚ ਗੁਰਮੁਖੋ ਭਰਾ ਭਰਾ ਦੀਆਂ ਬਾਹਾਂ ਹੁੰਦੇ ਨੇ। ਕਿਤੇ ਇਹਨਾਂ ਬਾਤਾਂ ਦੀ ਸਮਝ ਆ ਜੇ, ਭਰਾ ਭਰਾ ਦੀ ਪਿੱਠ ਤੇ ਖੜ੍ਹ ਜੇ ਨਾ ਗੁਰਮੁਖੋ, ਦੁਨੀਆ ਜਿੰਨਾ ਮਰਜ਼ੀ ਜ਼ੋਰ ਲਾ ਲਏ, ਭਰਾ ਭਰਾ ਨੂੰ ਵੱਖ ਨਹੀਂ ਕਰ ਸਕਦੀ। ਜੇ ਭਰਾ ਹੀ ਭਰਾ ਦੀ ਪਿੱਠ ਤੇ ਛੁਰਾ ਮਾਰ ਜਾਵੇ, ਫਿਰ ਮਾਫ ਕਰਿਓ, ਦੁਨੀਆ ਜਿੰਨਾ ਮਰਜ਼ੀ ਬਚਾਉਣਾ ਚਾਹੇ ਉਹਨੂੰ ਬਚਾ ਕੋਈ ਨਹੀਂ ਸਕਦਾ। ਭਰਾ ਦੀ ਸਾਂਝ ਹੋਣੀ ਚਾਹੀਦੀ ਹੈ। ਔਰ ਮੈਂ ਬੇਨਤੀ ਕਰਦਾ ਹੁੰਨਾ ਗੁਰਮੁਖੋ, ਜਿਨ੍ਹਾਂ ਕੋਲੇ ਅਮਾਨਤਾਂ ਹਨ, ਜਿਨ੍ਹਾਂ ਕੋਲੇ ਦਾਤਾਂ ਹਨ, ਕਦਰ ਕਰਨ। ਵੱਡਾ ਛੋਟੇ ਦੀ ਕਦਰ ਕਰੇ, ਛੋਟਾ ਵੱਡੇ ਦੀ ਕਦਰ ਕਰੇ। ਦਮੜੀਆਂ, ਪੈਸੇ, ਇਹ ਸਭ ਕੁਝ ਇੱਥੇ ਰਹਿ ਜਾਣਾ ਹੈ। ਕਈ ਪਰਿਵਾਰਾਂ 'ਚ ਵਿਚਰੀਦਾ ਹੈ, ਦੇਖੀਦਾ ਹੈ ਗੁਰਮੁਖੋ, ਜਿਸ ਭਰਾ ਦੇ ਪਿੱਛੇ ਲੱਗ ਕੇ ਜਾਂ ਜਿਸ ਭਰਾ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਲੱਗਿਆਂ ਭਰਾ ਨੇ ਸਮਾਂ ਨਾ ਲਾਇਆ, ਆਪਣੀ ਔਲਾਦ, ਆਪਣੇ ਧੀਆਂ ਪੁੱਤਰਾਂ ਦੇ ਪਿੱਛੇ ਜਦੋਂ ਧੋਖਾ ਕਰਕੇ ਜ਼ਮੀਨ ਨੂੰ ਵੰਡ ਲੈਂਦਾ ਏ, ਪੈਸਾ ਵੰਡ ਲੈਂਦਾ ਏ, ਜਾਂ ਕੁਝ ਹੋਰ ਇਹੋ ਜਿਹੀ ਵਸਤੂ ਸ਼ੈ ਵੱਧ ਘੱਟ ਰੱਖ ਜਾਂਦਾ ਏ, ਤੇ ਸੱਚ ਜਾਣਿਓ ਜਦੋਂ ਉਹੀ ਭਰਾ ਬਜ਼ੁਰਗੀ ਦੀ ਦਹਿਲੀਜ਼ ਤੇ ਮੰਜੇ ਬੈਠਾ, ਪੁੱਤਰ ਸਾਰ ਨਹੀਂ ਨਾ ਲੈਂਦੇ, ਤੇ ਫਿਰ ਉਹ ਝੁਰਦਾ ਹੁੰਦਾ ਕਿ ਇਹਨਾਂ ਪੁੱਤਰਾਂ ਲਈ, ਇਹਨਾਂ ਧੀਆਂ ਲਈ, ਇਸ ਪਰਿਵਾਰ ਦੇ ਲਈ ਭਲਿਆ ਤੂੰ ਭਰਾ ਨਾਲ ਧੋਖਾ ਕੀਤਾ। ਫਿਰ ਸਿਰਫ ਪਛਤਾਵੇ ਤੋਂ ਬਿਨਾਂ ਕੁਝ ਪੱਲੇ ਨਹੀਂ ਰਹਿ ਜਾਂਦਾ। ਇਸ ਕਰਕੇ ਜਿੰਨਾ ਹੋ ਸਕੇ ਗੁਰਮੁਖੋ ਆਪਣੇ ਵੱਲੋਂ ਚੰਗਾ ਕਰਿਓ, ਮਾੜਾ ਨਾ ਕਦੇ ਵੀ ਕਰਿਓ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਅਸੀਂ ਇਤਿਹਾਸਕ ਤੌਰ ਤੇ ਉਹਨਾਂ ਦੇ ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਹਾਂ ਗੁਰਮੁਖੋ, ਤੇ ਭਾਈ ਮਰਦਾਨਾ ਜੀ ਦੀ ਸ਼ਖਸੀਅਤ ਦਾ ਜ਼ਿਕਰ ਆਉਂਦਾ ਹੈ। ਭਾਈ ਮਰਦਾਨਾ ਜੀ ਇੱਕ ਦਿਨ ਘਰ ਆਏ ਤੇ ਕੁਦਰਤਨ ਘਰ ਵਾਲੀ ਕਹਿੰਦੀ ਹੈ ਤੁਸੀਂ ਜਦੋਂ ਗੱਲ ਕਰਦੇ ਹੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਘਰ ਆ ਬਣਿਆ, ਗੁਰੂ ਨਾਨਕ ਸਾਹਿਬ ਦੇ ਘਰ ਆ ਖਾ ਕੇ ਆਇਆ, ਮਾਤਾ ਤ੍ਰਿਪਤਾ ਜੀ ਨੇ ਅੱਜ ਆ ਛਕਾਇਆ, ਪਿਤਾ ਕਲਿਆਣ ਦਾਸ ਜੀ ਨੇ ਅੱਜ ਆ ਵਸਤੂ ਦਿੱਤੀ। ਘਰ ਵਾਲੀ ਕਹਿਣ ਲੱਗੀ ਕਿ ਜੇ ਤੇਰਾ ਨਾਨਕ ਸੱਚੀ ਯਾਰ ਹੈ, ਗੁਰੂ ਨਾਨਕ ਸਾਹਿਬ ਸੱਚੀ ਤੇਰੇ ਮਿੱਤਰ ਨੇ, ਤੇਰੇ ਨਾਲ ਪਿਆਰ ਕਰਦੇ ਨੇ, ਤੇ ਅੱਜ ਗੁਰੂ ਨਾਨਕ ਸਾਹਿਬ ਨੂੰ ਕਹਿ ਖਾਂ ਭਲਾ ਮੇਰੇ ਘਰ ਆਣ ਕੇ ਪ੍ਰਸ਼ਾਦਾ ਛਕਣ। ਹੁਣ ਇਹ ਵੀ ਬੇਨਤੀ ਕਰਾਂ ਗੁਰਮੁਖੋ, ਦੁਨੀਆ ਅਮੀਰਾਂ ਦੇ ਘਰਾਂ ਨੂੰ ਜਾਣ ਨੂੰ ਬਹੁਤ ਕਾਹਲੀ ਹੈ, ਬੜੇ ਪੁੱਗ ਕੇ ਜਾਂਦੇ ਨੇ। ਕੋਈ ਵਿਰਲਾ ਜਿਹੜਾ ਗਰੀਬ ਦੇ ਘਰ ਜਾ ਕੇ ਉਹਦੀ ਮੱਡਲ ਦੀ ਰੋਟੀ, ਉਹਦੀ ਬਾਜਰੇ ਦੀ ਰੋਟੀ, ਉਹਦੀ ਰੁੱਖੀ ਸੁੱਖੀ ਖਾ ਲਵੇ। ਤਗੜਿਆਂ ਨਾਲ ਹਰ ਕੋਈ ਯਾਰੀ ਲਾਉਣਾ ਚਾਹੁੰਦਾ ਹੈ, ਮਾੜੇ ਨਾਲ ਤੇ ਕੋਈ ਵਿਰਲਾ ਹੀ ਨਿਭਾਉਂਦਾ ਹੈ ਨਾ। ਹੁਣ ਘਰੇ ਭਾਈ ਮਰਦਾਨਾ ਜੀ ਘਰਵਾਲੀ ਦੇ ਬੋਲਾਂ ਨੂੰ ਜਦੋਂ ਸੁਣਦੇ ਨੇ ਤੇ ਬੜਾ ਦੁਚਿੱਤੀ ਦੇ ਵਿੱਚ, ਬੜੀ ਇਸ ਕਸ਼ਮਕਸ਼ ਦੇ ਵਿੱਚ ਅੰਦਰ ਖੇਡ ਚੱਲਣ ਲੱਗ ਪਈ ਵੀ ਮੈਂ ਕੀ ਸ਼ਬਦ ਗੁਰੂ ਨਾਨਕ ਸਾਹਿਬ ਨੂੰ ਆਖਾਂਗਾ। ਬਾਬੇ ਨਾਨਕ ਦੇ ਘਰ 36 ਪ੍ਰਕਾਰ ਦੇ ਭੋਜਨ ਬਣਦੇ ਨੇ, ਮੇਰੇ ਘਰ ਤੇ ਉਹੀ ਮਿੱਸਾ ਸੁੱਖਾ ਬਣਦਾ ਹੈ, ਤੇ ਕੀ ਆਖਾਂਗਾ ਜਾ ਕੇ, ਕਿਵੇਂ ਆਖਾਂਗਾ? ਭਾਈ ਮਰਦਾਨਾ ਜੀ ਚਿੰਤਾਵਾਂ ਦੇ ਵਿੱਚ, ਉਹਨਾਂ ਸ਼ਬਦੀ ਖਿਆਲਾਂ ਦੇ ਵਿੱਚ ਅੰਦਰ ਹੀ ਅੰਦਰ ਇੱਕ ਜੰਗ ਲੜ ਰਹੇ ਨੇ। ਤੇ ਘਰ ਵਾਲੀ ਫਿਰ ਸ਼ਬਦ ਵਰਤ ਦਿੰਦੀ ਹੈ ਕਿ ਅੱਜ ਜੇ ਤੁਹਾਡਾ ਸਾਥੀ, ਤੁਹਾਡਾ ਨਾਨਕ, ਤੁਹਾਡਾ ਯਾਰ, ਤੁਹਾਡਾ ਮਿੱਤਰ ਧੰਨ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਮੇਰੇ ਘਰ ਦੁਪਹਿਰ ਨੂੰ ਰੋਟੀ ਖਾਣ ਆਇਆ ਤੇ ਰੋਟੀ ਤੁਹਾਨੂੰ ਵੀ ਕੋਈ ਨਹੀਂ ਮਿਲਣੀ, ਜਾਓ ਉਹਨਾਂ ਨੂੰ ਬੁਲਾ ਕੇ ਲਿਆਓ, ਫਿਰ ਮੰਨਾਂਗੀ ਵੀ ਸੱਚਮੁੱਚ ਗੁਰੂ ਨਾਨਕ ਸਾਹਿਬ ਤੁਹਾਡੇ ਮਿੱਤਰ ਨੇ। ਭਾਈ ਮਰਦਾਨਾ ਜੀ ਨੇ ਘਰਵਾਲੀ ਨੂੰ ਆਖਿਆ, ਠੀਕ ਹੈ, ਮੈਂ ਚੱਲਦਾ। ਇੱਧਰ ਭਾਈ ਮਰਦਾਨਾ ਜੀ ਘਰੋਂ ਬਾਹਰ ਨਿਕਲਦੇ ਤੇ ਗਲੀ ਦੇ ਵਿੱਚੋਂ ਹੁੰਦੇ ਹੋਏ ਅਗਾਂਹ ਨੂੰ ਅਜੇ 15 ਕੁ ਕਦਮ ਪੁੱਟੇ ਸਨ। ਅੱਗੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਅੱਜ ਆਵਾਜ਼ ਮਾਰ ਕੇ ਆਖਿਆ, ਮਰਦਾਨਾ ਭਾਈ ਜੀ ਕਿੱਧਰ? ਤੇ ਮਰਦਾਨਾ ਜੀ ਦੋਵੇਂ ਹੱਥ ਬੰਨ੍ਹ ਕੇ ਕਹਿਣ ਲੱਗੇ, ਕਿਤੇ ਨਹੀਂ ਪਾਤਸ਼ਾਹ, ਬਸ ਤੁਹਾਡੇ ਵੱਲ ਹੀ ਆ ਰਿਹਾ ਸੀ, ਤੁਸੀਂ ਕਿੱਧਰ? ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਅੱਜ ਮਾਤਾ ਘਰ ਨਹੀਂ, ਭੁੱਖ ਬੜੀ ਲੱਗੀ ਐ, ਕਿਸੇ ਰਿਸ਼ਤੇਦਾਰੀ ਤੇ ਗਏ ਨੇ, ਅਜੇ ਤੱਕ ਪਰਤੇ ਨਹੀਂ ਤੇ ਭੁੱਖ ਅੰਦਰ ਢਿੱਡ ਨੂੰ ਹੋਲ ਪੈਂਦੇ ਨੇ, ਤੇ ਮੈਂ ਅੱਜ ਸੋਚਿਆ ਵੀ ਕਿਉਂ ਨਾ ਤੇਰੇ ਘਰ ਹੀ ਪ੍ਰਸ਼ਾਦਾ ਛਕ ਆਈਏ। ਯਾਦ ਰੱਖਿਓ, ਮਰਦਾਨਾ ਜੀ ਅਜੇ ਬੋਲੇ ਨਹੀਂ ਕੁਛ ਵੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ ਅੱਜ ਤੇਰੇ ਘਰ ਹੀ ਪ੍ਰਸ਼ਾਦਾ ਛਕ ਆਈਏ। ਤੇ ਮਰਦਾਨਾ ਦੋਵੇਂ ਹੱਥ ਬੰਨ੍ਹ ਕੇ ਕਹਿਣ ਲੱਗਾ, ਜੀ ਇਹ ਤੋਂ ਵੱਡੇ ਭਾਗ ਹੋਰ ਮੇਰੇ ਕੀ ਹੋ ਸਕਦੇ ਨੇ। ਯਾਦ ਰੱਖਿਓ, ਗਰੀਬ ਘਰ ਲੈ ਵੀ ਜਾਵੇ ਨਾ, ਉਹਨੂੰ ਇਹ ਹੁੰਦਾ ਵੀ ਮੈਂ ਖਵਾਵਾਂਗਾ ਕੀ, ਮੈਂ ਛਕਾਵਾਂਗਾ ਕੀ, ਮੈਂ ਦਿਆਂਗਾ ਕੀ। ਨਿਤਾ ਪ੍ਰਤੀ 36 ਪ੍ਰਕਾਰ ਦਾ ਖਾਣ ਵਾਲਾ ਤੇ ਉਹਨੂੰ ਕੋਈ ਕੀ ਦੇ ਸਕਦਾ। ਇਸ ਕਰਕੇ ਗਰੀਬ ਉੱਥੋਂ ਵੀ ਥੋੜ੍ਹੀ ਹੀਨ ਭਾਵਨਾ ਜਿਹੀ ਰੱਖ ਕੇ ਕਈ ਵਾਰੀ ਵੱਡੇ ਨੂੰ ਘਰੇ ਨਹੀਂ ਸੱਦਦਾ।
ਪਰ ਉਹਦੇ ਪਿਆਰ ਵਿੱਚ ਮਿਲੀ ਹੋਈ ਵਸਤੂ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨਾ, ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰੈਣ ਬਿਹਾਣੀ। ਕਿਸੇ ਦੇ ਮਾਲ ਪੂੜੇ ਤੇ ਕਿਸੇ ਦਾ ਸਾਗ ਗੁਰਮੁਖੋ ਪਿਆਰ ਨਾਲ ਬਣਾਇਆ ਹੋਵੇ ਤੇ ਉਹ ਵੀ 36 ਪ੍ਰਕਾਰ ਦਾ ਭੋਜਨ ਬਣ ਜਾਂਦਾ ਹੈ, ਤੇ ਕਿਤੇ 36 ਪ੍ਰਕਾਰ ਦੇ ਵਿੱਚੋਂ ਵੀ ਸਵਾਦ ਤੁਹਾਨੂੰ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨਾਲ ਭਾਈ ਮਰਦਾਨਾ ਜੀ ਘਰ ਜਦੋਂ ਦਹਲੀਜ਼ ਅੰਦਰ ਪੈਰ ਰੱਖਿਆ ਤੇ ਘਰ ਵਾਲੀ ਵੇਖ ਕੇ ਦੰਗ ਰਹਿ ਗਈ ਵੀ ਭਾਈ ਮਰਦਾਨਾ ਭਾਵ ਮੇਰਾ ਘਰ ਵਾਲਾ ਸੱਚੀ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਆ ਗਿਆ, ਭਾਵ ਇਹਨਾਂ ਦਾ ਪਿਆਰ ਬੜਾ ਗੂੜ੍ਹਾ ਹੈ। ਪਰ ਉਹਨੂੰ ਭਲੀ ਨੂੰ ਪਤਾ ਹੀ ਨਹੀਂ ਕਿ ਮਰਦਾਨਾ ਜੀ ਨੇ ਤੇ ਅਜੇ ਇੱਕ ਸ਼ਬਦ ਵੀ ਨਹੀਂ ਆਖਿਆ, ਗੁਰੂ ਨਾਨਕ ਸਾਹਿਬ ਵੀ ਆਪ ਚੱਲ ਕੇ ਆ ਗਏ। ਜਿਸ ਵੇਲੇ ਘਰੇ ਅੰਦਰ ਪ੍ਰਵੇਸ਼ ਕੀਤੇ, ਘਰ ਵਾਲੀ ਨੇ ਪ੍ਰਸਾਦਾ ਤਿਆਰ ਕੀਤਾ, ਰੋਟੀ ਪਾਣੀ ਜੋ ਬਣਿਆ ਗੁਰਮੁਖੋ ਛਕਾਇਆ ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਚੰਗਾ ਮਰਦਾਨਿਆ ਚੱਲਦਾ, ਹੋ ਸਕਦਾ ਬੀਬੀ ਆ ਗਈ ਹੋਵੇ, ਭਾਵ ਮਾਤਾ ਜੀ ਆ ਗਏ ਹੋਣ। ਇਧਰ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਨੂੰ ਘਰ ਦੀ ਦਹਲੀਜ਼ ਦੇ ਬਾਹਰ ਤੱਕ ਛੱਡ ਕੇ ਆਉਂਦੇ ਨੇ, ਜਿਹਨੂੰ ਸੀ ਆਫ ਕਰਨਾ ਆਪਾਂ ਕਹਿ ਦਿੰਦੇ ਆ। ਜਦੋਂ ਬਾਹਰ ਛੱਡ ਕੇ ਵਾਪਸ ਆਉਂਦੇ ਨੇ ਤੇ ਅੰਦਰ ਦਹਲੀਜ਼ ਤੇ ਪੈਰ ਰੱਖਦੇ ਨੇ ਤੇ ਘਰ ਵਾਲੀ ਪਤਾ ਕੀ ਕਹਿੰਦੀ ਹੈ? ਕਹਿੰਦੀ ਮੰਨ ਗਈ, ਗੁਰੂ ਨਾਨਕ ਸਾਹਿਬ ਸੱਚੀ ਤੁਹਾਡੇ ਮਿੱਤਰ ਨੇ, ਸੱਚੀ ਤੁਹਾਡੇ ਯਾਰ ਨੇ। ਪਰ ਕਹਿੰਦੀ ਮੈਂ ਪੁੱਛਣਾ ਚਾਹੁੰਦੀ ਹਾਂ, ਤੁਸੀਂ ਕੀ ਕਹਿ ਕੇ ਗੁਰੂ ਨਾਨਕ ਸਾਹਿਬ ਨੂੰ ਘਰ ਲੈ ਕੇ ਆਏ ਸੀ? ਤੇ ਅੱਗੋਂ ਅੱਖਾਂ ਚੋਂ ਹੰਝੂ ਭਰ ਕੇ ਭਾਈ ਮਰਦਾਨਾ ਕਹਿਣ ਲੱਗਾ, ਭਾਗਾਂ ਵਾਲੀਏ, ਮੈਂ ਗੁਰੂ ਨਾਨਕ ਸਾਹਿਬ ਨੂੰ ਕੁਛ ਵੀ ਨਹੀਂ ਸੀ ਆਖਿਆ, ਮੈਂ ਤੇ ਬਸ ਇਸ ਭਰੋਸੇ ਤੁਰਿਆ ਜਾ ਰਿਹਾ ਸੀ, ਫਿਰ ਕੀ ਹੋਇਆ ਜੇ ਅੱਜ ਸ਼ਾਮ ਨੂੰ ਰੋਟੀ ਨਾ ਖਾਵਾਂਗਾ, ਮੈਂ ਨਾਨਕ ਨੂੰ ਕੀ ਕਹਿ ਕੇ ਆਪਣੇ ਘਰ ਲਿਆਵਾਂਗਾ? ਆ ਰੁੱਖੀਆਂ ਸੁੱਖੀਆਂ ਖਵਾਉਣ ਵਾਸਤੇ ਜਿਹਦੇ ਘਰ 36 ਪ੍ਰਕਾਰ ਦੇ ਪਕਵਾਨ ਬਣਦੇ ਹੋਣ। ਮੈਂ ਤੇ ਆਪਣੇ ਅੰਦਰ ਹੀ ਖਿਆਲਾਂ ਦੀ ਸ਼ਬਦੀ ਜੰਗ ਲੜਦਾ ਹੋਇਆ ਤੁਰਿਆ ਜਾ ਰਿਹਾ ਸੀ। ਅੱਗੋਂ ਗੁਰੂ ਨਾਨਕ ਸਾਹਿਬ ਨੇ ਮੇਰੇ ਅੰਦਰ ਨੂੰ ਜਾਣ ਕੇ ਆਵਾਜ਼ ਦੇ ਦਿੱਤੀ, ਮਰਦਾਨਿਆ ਮਾਤਾ ਘਰ ਨਹੀਂ, ਅੱਜ ਪ੍ਰਸ਼ਾਦਾ ਤੇਰੇ ਘਰ ਛਕਣਾ ਹੈ। ਹੁਣ ਭਾਈ ਮਰਦਾਨਾ ਜੀ ਕਹਿ ਰਹੇ ਸਨ ਤੇ ਘਰ ਵਾਲੀ ਨੇ ਜ਼ਾਰ-ਜ਼ਾਰ ਰੋਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਸੱਚਮੁੱਚ ਤੇਰਾ ਸਾਥੀ, ਤੇਰਾ ਯਾਰ, ਤੇਰਾ ਪਿਆਰਾ ਮਿੱਤਰ ਧੰਨ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ, ਉਹ ਤੇ ਦਿਲਾਂ ਦੀ ਜਾਣਦਾ ਏ। ਬੰਦਿਆ ਤੂੰ ਨਾ ਵੀ ਆਖੇ ਨਾ, ਬਸ ਅੰਦਰ ਭਾਵਨਾ ਬਣਾਈ, ਉਹ ਤੇਰੀ ਭਾਵਨਾ ਨੂੰ ਵੀ ਜਾਣਦਾ ਏ। ਤਾਂ ਸਿਉ ਟੂਟੀ ਕਿਉ ਬਣੈ, ਜਿਹਦੇ ਨਾਲ ਮਿੱਤਰਤਾ, ਜਿਹਦੇ ਨਾਲ ਸਾਂਝ ਕਿਤੇ ਸਾਡੀ ਬਣ ਆਵੇ ਗੁਰਮੁਖੋ, ਦੁਨੀਆ ਦੇ ਨਾਲ ਪਦਾਰਥਾਂ ਨਾਲ ਸਾਂਝ ਸੰਸਾਰ ਬਣਾਉਂਦਾ ਜੇ, ਪਰ ਕਿਤੇ ਸੱਚਮੁੱਚ ਦਿਲੋਂ ਪਿਆਰ ਕਰਕੇ ਕਿਸੇ ਨੂੰ ਵੇਖਿਓ। ਇੰਟਿਊਸ਼ਨ ਅਸੀਂ ਕਹਿ ਦਿੰਦੇ ਨਾ ਵੀ ਮੈਨੂੰ ਪਤਾ ਲੱਗ ਗਿਆ ਸੀ ਵੀ ਫਲਾਣੇ ਨੇ ਆਉਣਾ। ਅੱਜ ਤੇ ਇਹ ਵੀ ਭਾਵਨਾ ਵੀ ਫੀਲਿੰਗ ਸਾਡੇ ਅੰਦਰੋਂ ਮੁੱਕ ਗਈ, ਨਹੀਂ ਤੇ ਉਹ ਸਮੇਂ ਵੇਖੇ ਨੇ ਕਿ ਘਰੇ ਮਾਂ ਦੇ ਹੱਥ ਤੋਂ ਪੇੜਾ ਡਿੱਗ ਜਾਣਾ ਤੇ ਕੁਦਰਤਨ ਮਾਂ ਨੇ ਕਹਿਣਾ ਵੀ ਅੱਜ ਫਲਾਣਾ ਕੋਈ ਰਿਸ਼ਤੇਦਾਰ ਅੱਜ ਆਏਗਾ, ਤੇ ਸੱਚਮੁੱਚ ਸ਼ਾਮਾਂ ਪੈਂਦੀਆਂ ਸਨ, ਅਗਲਾ ਆ ਜਾਂਦਾ ਸੀ। ਇਹਨੂੰ ਭਾਵਨਾਤਮਕ ਤੌਰ ਤੇ ਸ਼ਬਦਾਂ ਨੂੰ ਸਮਝਿਓ, ਇਹਨੂੰ ਕਿਸੇ ਹੋਰ ਸਾਇੰਟੀਫਿਕ ਤਰੀਕੇ ਨਾਲ ਸਿੱਧ ਕਰਨ ਦੀਆਂ ਗੱਲਾਂ ਨਾ ਕਰਿਓ। ਕਾਂ ਬਨੇਰੇ ਤੇ ਬੋਲਣਾ ਇੱਕ ਪ੍ਰਤੀਕ ਮੰਨਿਆ ਜਾਂਦਾ ਸੀ। ਸੋ ਇਹ ਨਿੱਕੀਆਂ ਨਿੱਕੀਆਂ ਬਾਤਾਂ ਭਾਵਨਾਤਮਕ ਸ਼ਰਧਾ ਦੇ ਵਿੱਚੋਂ ਨਿਕਲੀਆਂ ਹੁੰਦੀਆਂ ਸਨ। ਸਾਡੇ ਮਨਾਂ ਦੇ ਵਿੱਚ ਵੀ ਕਿਤੇ ਇਹ ਪਿਆਰ ਬਣ ਜਾਵੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਜਿਹਦੀ ਸੱਚਮੁੱਚ ਅੰਦਰੋਂ ਪ੍ਰੀਤ ਬਣੀ ਆ ਨਾ ਗੁਰਮੁਖੋ, ਕਿਤੇ ਉਸ ਸੁਦਾਮਾ ਜੀ ਦੇ ਮਿੱਤਰ ਕ੍ਰਿਸ਼ਨ ਨੂੰ ਪੁੱਛ ਕੇ ਦੇਖੋ ਵੀ ਪ੍ਰੀਤ ਦਾ ਕਿੱਡਾ ਵੱਡਾ ਮੁੱਲ ਹੁੰਦਾ ਹੈ, ਪ੍ਰੀਤ ਕਿਵੇਂ ਮਿਲਦੀ ਹੈ। ਸਿਰਫ ਉਹ ਮੁੱਠ ਛੋਲਿਆਂ ਦੇ, ਵਾਹਿਗੁਰੂ ਚੌਲਾਂ ਦੇ ਦਾਣੇ ਨੂੰ ਚੱਬਣ ਤੇ ਹੀ ਇਹ ਕਹਿ ਦੇਣਾ, ਠੰਡ ਨਾਲ ਦੰਦ ਖੜਕਦੇ ਨੇ, ਤੇ ਦੇਖੋ ਕਿੰਨਾ ਸਮਾਂ ਲੱਗ ਗਿਆ। ਪਰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵਾਂਗ ਪਿਆਰ ਕਰਨ ਵਾਲਾ ਭਾਈ ਮਰਦਾਨੇ ਵਰਗਾ ਕੋਈ ਇਸ ਤਰੀਕੇ ਨਾਲ ਪੁਕਾਰਦਾ ਹੈ ਨਾ, ਤੇ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਬੌੜੀ ਕਰਦਾ ਹੈ। ਸੋ ਸਾਡੇ ਮਨਾਂ ਅੰਦਰ ਵੀ ਕਿਤੇ ਪਿਆਰ ਪੈਦਾ ਹੋਵੇ ਗੁਰਮੁਖੋ, ਜਿਸ ਕਿਸੇ ਨੂੰ ਵੀ ਮਿਲੋ ਹਿਰਦੇ ਤੋਂ ਮਿਲੋ, ਅੰਦਰ ਖੋਟ ਰੱਖ ਕੇ ਨਾ ਮਿਲੋ, ਬੇਈਮਾਨੀ ਰੱਖ ਕੇ ਨਾ ਮਿਲੋ। ਜੇ ਸੱਜਣ ਮਿੱਤਰ ਨੂੰ ਮਿਲਣ ਚੱਲੇ ਆ ਤਾਂ ਬਿਲਕੁਲ ਸਪਸ਼ਟ ਹੋ ਕੇ ਮਿਲੋ, ਸਾਫ਼ ਹਿਰਦੇ ਨਾਲ ਮਿਲੋ। ਰਿਸ਼ਤੇਦਾਰਾਂ 'ਚ ਗਏ ਆ, ਸਾਫ਼ ਹੋ ਕੇ ਮਿਲੋ, ਮਨ 'ਚ ਮੈਲ ਰੱਖ ਕੇ ਨਾ ਮਿਲੋ, ਈਰਖਾ ਰੱਖ ਕੇ ਨਾ ਮਿਲੋ। ਜੇ ਅਸੀਂ ਈਰਖਾ ਰੱਖਾਂਗੇ ਗੁਰਮੁਖੋ ਤੇ ਸਾਡਾ ਅੰਦਰ ਜਿਹੜਾ ਨਾ ਅਗਲੇ ਤੱਕ ਪਹੁੰਚ ਕਰਦਾ ਹੈ। ਸੋ ਮਾਲਕ ਕਿਰਪਾ ਕਰੇ। ਇੱਕ ਛੋਟੀ ਜਿਹੀ ਬੇਨਤੀ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਆ ਵੀ ਇਹ ਦਿਲਾਂ ਨੂੰ ਦਿਲਾਂ ਦੀ ਸਾਂਝ ਹੈ ਕੀ। ਕੋਈ ਰਸਤੇ ਦੇ ਵਿੱਚ ਬਜ਼ੁਰਗ ਮਾਈ ਖੜੀ, ਹੱਥ ਵਿੱਚ ਝੋਲਾ ਸੀ, ਕੁਦਰਤ ਪਿੰਡ ਨੂੰ ਜਾਣਾ ਹੋਵੇਗਾ। ਨੌਜਵਾਨ ਘੋੜੇ ਤੇ ਆਇਆ ਤੇ ਘੋੜੇ ਤੇ ਆਏ ਨੌਜਵਾਨ ਨੂੰ ਮਾਈ ਕਹਿਣ ਲੱਗੀ, ਵੇ ਪੁੱਤਰਾ ਮੈਨੂੰ ਵੀ ਪਿੰਡ ਨੂੰ ਲੈ ਜਾ। ਨੌਜਵਾਨ ਘੋੜੇ ਤੇ ਬੈਠਾ ਸੋਚਦਾ ਵੀ ਮਾਈ ਬਜ਼ੁਰਗ ਐਵੇਂ ਘੋੜੇ ਤੇ ਬਿਠਾਵਾਂਗਾ, ਡਿੱਗ ਗਈ, ਸੱਟ ਪੇਟ ਲੱਗ ਗਈ ਤੇ ਆਦਿਕ। ਥੋੜਾ ਜਿਹਾ ਅੱਗੇ ਜਾ ਕੇ ਨਾਲ ਹੀ ਕੀ ਸੋਚਦਾ ਕਿ ਮਾਈ ਦੇ ਹੱਥ ਵਿੱਚ ਇੱਕ ਥੈਲਾ, ਇੱਕ ਝੋਲਾ ਵੀ ਆ, ਹੋਵੇ ਨਾ ਚਾਰ ਪੈਸੇ ਵਿੱਚ ਹੋਣ। ਮਨ ਬੇਈਮਾਨ ਹੋ ਗਿਆ। ਹੁਣ ਜਦੋਂ ਮਨ ਬੇਈਮਾਨ ਹੋ ਗਿਆ, ਘੋੜਾ ਮੋੜ ਲਿਆ ਤੇ ਆਣ ਕੇ ਕਹਿਣ ਲੱਗਾ, ਮਾਤਾ ਬਹਿ ਜਾ, ਲੈ ਚੱਲਦਾ। ਤੇ ਮਾਤਾ ਅੱਗੋਂ ਪਤਾ ਕੀ ਕਹਿਣ ਲੱਗੀ, ਨਹੀਂ ਪੁੱਤਰ ਮੈਂ ਆਪੇ ਚੱਲ ਜਾਣਾ। ਉਹ ਕਹਿੰਦਾ ਕਮਾਲ ਹੈ ਮਾਤਾ, ਹੁਣੇ ਤੇ ਆਵਾਜ਼ ਮਾਰ ਕੇ ਕਹਿੰਦੀ ਸੀ ਮੈਨੂੰ ਲੈ ਜਾ, ਹੁਣੇ ਕਹਿ ਰਹੀ ਆ ਵੀ ਨਹੀਂ ਮੈਂ ਚਲੇ ਜਾਣਾ। ਤੇ ਮਾਂ ਪੁੱਤਰ ਨੂੰ ਕਹਿ ਰਹੀ ਸੀ, ਵੇ ਪੁੱਤਰਾ ਜਿਹੜਾ ਤੈਨੂੰ ਸਮਝਾ ਗਿਆ ਨਾ ਮੈਨੂੰ ਵੀ ਸਮਝਾ ਗਿਆ। ਪਹਿਲਾਂ ਤੇਰਾ ਧਿਆਨ ਮੇਰੀ ਬਜ਼ੁਰਗੀ ਵੱਲ ਸੀ, ਹੁਣ ਧਿਆਨ ਤੇਰਾ ਮੇਰੇ ਥੈਲੇ ਵੱਲ ਹੈ। ਹੁਣ ਤੂੰ ਮੈਨੂੰ ਨਹੀਂ ਲੈ ਕੇ ਜਾਣਾ ਚਾਹੁੰਦਾ, ਮੇਰੇ ਥੈਲੇ ਨੂੰ ਲੈ ਕੇ ਜਾਣਾ ਚਾਹੁੰਦਾ। ਇਸ ਕਰਕੇ ਜਿਸ ਕਿਸੇ ਨੂੰ ਵੀ ਮਿਲੋ, ਹਿਰਦਾ ਸਾਫ਼ ਕਰਕੇ ਪਵਿੱਤਰਤਾ ਨਾਲ ਮਿਲੋ ਗੁਰਮੁਖੋ।
ਜੇ ਤੁਹਾਡੇ ਅੰਦਰ ਮੈਲ ਹੈ ਨਾ, ਤੇ ਤੁਹਾਡੀ ਅੰਦਰ ਦੀ ਮੈਲ ਅਗਲੇ ਤੱਕ ਜ਼ਰੂਰ ਪਹੁੰਚਦੀ ਹੈ, ਤੁਹਾਡੇ ਅੰਦਰ ਦੀ ਈਰਖਾ ਅਗਲੇ ਤੱਕ ਜ਼ਰੂਰ ਪਹੁੰਚਦੀ ਹੈ। ਸਤਿਗੁਰ ਕਿਰਪਾ ਕਰੇ, ਇਸ ਬਾਤ ਨੂੰ ਆਪਾਂ ਕੱਲ ਇੱਥੋਂ ਹੀ ਸਮਝਣ ਦਾ ਯਤਨ ਕਰਾਂਗੇ। ਸਤਿਗੁਰ ਕਿਰਪਾ ਕਰੇ ਜੀ। ਤਾਂ ਸਿਉ ਟੂਟੀ ਕਿਉ ਬਣੇ, ਜਿਹਦੇ ਨਾਲ ਸਾਡੀ ਬਣ ਗਈ ਗੁਰਮੁਖੋ, ਲੱਖ ਲੋਕ ਵਰਜਦੇ ਹੋਣ, ਕਦੇ ਤੋੜਿਓ ਨਾ। ਸੱਚੇ ਮਿੱਤਰ ਬਹੁਤ ਘੱਟ ਮਿਲਦੇ ਨੇ ਤੇ ਗੁਰੂ ਵਰਗਾ ਸੱਚਾ ਮਿੱਤਰ ਇਸ ਦੁਨੀਆ ਦੇ ਤਖਤੇ ਤੇ ਦੂਜਾ ਕੋਈ ਨਹੀਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।